ਡਿਸਕਵਰ ਪਲੱਸ ਤੁਹਾਨੂੰ ਦਿਖਾਉਂਦਾ ਰਹਿੰਦਾ ਹੈ ਕਿਸ ਤਰ੍ਹਾਂ ਕਿਸਾਨ ਅੰਦੋਲਨ ਤੇ ਵਲੰਟਰੀ ਲੋਕ ਸੇਵਾ ਕਰ ਰਹੇ ਨੇ। ਹਰ ਚੀਜ਼ ਦੀ ਸੇਵਾ ਦੀ ਅਸੀਂ ਇੱਥੇ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਇਸ ਵੇਲੇ ਜੁੱਤਿਆਂ ਦੀ ਪਾਲਿਸ਼ ਦੀ ਸੇਵਾ ਚੱਲ ਰਹੀ ਹੈ। ਹਾਂਜੀ, ਇਹ ਤੁਸੀਂ ਕਦੋਂ ਤੋਂ ਲੱਗੇ ਹੋ ਜੀ ਇਹਦੇ?
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਭਾਜੀ 31 ਤਰੀਕ ਨੂੰ ਇੱਥੇ ਆਏ ਸੀਗੇ ਜੀ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੇ ਜਦ ਤੋਂ ਬਾਬਾ ਜੀ ਮੌਕਾ ਬਖਸ਼ਦੇ ਨੇ ਸੇਵਾ ਦਾ ਜੀ।
ਇਹ ਸੇਵਾ ਸਮਝ ਕੇ 31 ਦਸੰਬਰ ਤੋਂ ਇੱਥੇ ਲਗਾਤਾਰ ਸੇਵਾ ਕਰ ਰਹੇ ਨੇ। ਅਸੀਂ ਡਿਸਕਵਰ ਪਲੱਸ ਸਲੂਟ ਕਰਦਾ ਇਹਨਾਂ ਦੇ ਜਜ਼ਬੇ ਨੂੰ, ਜਿਸ ਤਰ੍ਹਾਂ ਇਹ ਇੱਥੇ ਬੈਠ ਕੇ ਠੰਡ 'ਚ ਆਪਦੀ ਜੋੜਿਆਂ ਦੀ ਸੇਵਾ ਨਿਭਾ ਰਹੇ ਨੇ। ਆਮ ਤੌਰ ਤੇ ਅਸੀਂ ਇਹ ਸੇਵਾ ਗੁਰਦੁਆਰਿਆਂ ਦੇ ਜੋੜੇ ਘਰ ਵਿੱਚ ਦੇਖਦੇ ਹਾਂ, ਪਰ ਇੱਥੇ ਪਬਲਿਕ ਦੇ ਵਿੱਚ ਇਹ ਸੇਵਾ ਬਾਰੇ ਸਾਡੇ ਵੱਲੋਂ ਸਲੂਟ ਹੈ ਇਹਨਾਂ ਸੇਵਾਦਾਰਾਂ ਨੂੰ ਜੋ ਇੱਥੇ ਸੇਵਾ ਦਿਖਾ ਰਹੇ ਨੇ। ਤੁਹਾਡੇ ਲਈ ਡਿਸਕਵਰ ਪਲੱਸ, ਸਿੰਘੂ ਬਾਰਡਰ।
ਇੱਕ ਬੇਨਤੀ ਹੋਰ, ਸਲੂਟ ਤੁਹਾਨੂੰ ਹੈ ਕਿਉਂਕਿ ਆ ਜਿਹੜਾ ਅੰਦੋਲਨ ਹੈ ਤੁਸੀਂ ਲੋਕਾਂ ਨੇ ਜੀਂਦਾ ਰੱਖਿਆ, ਨਹੀਂ ਤਾਂ ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ ਹੈ, ਗੋਦੀ ਮੀਡੀਆ ਨੇ ਤਾਂ ਕਮੀ ਨਹੀਂ ਛੱਡੀ। ਇਹ ਤੁਹਾਡੀ ਮਿਹਰਬਾਨੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਉਹੀ ਚੀਜ਼ਾਂ ਦਿਖਾ ਰਹੇ ਹਾਂ ਜੋ ਗੋਦੀ ਮੀਡੀਆ ਨਹੀਂ ਦਿਖਾ ਰਿਹਾ, ਵੀ ਕਿਸ ਤਰ੍ਹਾਂ ਲੋਕ ਆਪ ਆ ਕੇ ਸੇਵਾ ਕਰ ਰਹੇ ਨੇ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਲਾਲਚ ਤੋਂ ਸੇਵਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ।